ਪਿਛਲੇ ਕਈ ਦਹਾਕਿਆਂ ਤੋਂ ਆਮ ਲੋਕਾਂ ਦੀਆਂ ਮੁਸ਼ਕਲਾਂ ਤੇ ਸੰਘਰਸ਼ ਕਰਨ ਵਾਲੇ ਲੋਕ ਚੇਤਨਾ ਮੰਚ ਨੇ ਕੇਂਦਰ, ਪੰਜਾਬ ਸਰਕਾਰ ਅਤੇ ਸਥਾਨਕ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਕਿ ਜੇਕਰ 15 ਦਿਨਾਂ ਦੇ ਅੰਦਰ-ਅੰਦਰ ਸਥਾਨਕ ਮੁੱਖ ਬਾਜ਼ਾਰ ਵਿੱਚ ਕੀਤੇ ਨਜਾਇਜ਼ ਕਬਜ਼ਿਆਂ ਨੂੰ ਨਾ ਹਟਵਾਇਆ ਤਾਂ ਉਹ ਵੱਡਾ ਸੰਘਰਸ਼ ਆਰੰਭ ਕਰਨਗੇ।
ਮੈਂ ਨਰਿੰਦਰ ਸ਼ਰਮਾ, ਕਨਵੀਨਰ ਲੋਕ ਚੇਤਨਾ ਮੰਚ। ਘੱਟੋ ਘੱਟ 35-40 ਸਾਲ ਤੋਂ ਅਸੀਂ ਇਹ ਆਪਣਾ ਮੰਚ ਚਲਾਉਂਦੇ ਹਾਂ, ਜਿਹਦੇ 'ਚ ਅਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਚੇਤਨ ਕਰਦੇ ਹਾਂ ਵੀ ਉਹਨਾਂ ਦੇ ਕੀ ਅਧਿਕਾਰ ਨੇ, ਉਹਨਾਂ ਦੇ ਅਧਿਕਾਰਾਂ ਦਾ ਕੀ ਖਨਨ ਹੁੰਦਾ, ਹਨਨ ਕੀ ਹੁੰਦਾ ਉਹਨਾਂ ਦੇ ਅਧਿਕਾਰਾਂ ਦਾ। ਸਮਰਾਲੇ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਇੱਕ ਇਹੋ ਜਿਹੀ ਪ੍ਰੋਬਲਮ ਹੈ ਟ੍ਰੈਫਿਕ ਦੀ। ਸਾਰੇ ਬਾਜ਼ਾਰ ਦੇ ਵਿੱਚ ਕੋਈ ਵੀ ਬੰਦਾ 4 ਵਜੇ ਤੋਂ ਲੈ ਕੇ 7 ਵਜੇ ਤੱਕ ਬਾਜ਼ਾਰ ਦੇ ਵਿੱਚੋਂ ਪੈਦਲ ਵੀ ਨਹੀਂ ਲੰਘ ਸਕਦਾ। ਕਿਤੇ ਵਹੀਕਲ ਖੜ੍ਹੇ ਕਰਨ ਨੂੰ ਜਗ੍ਹਾ ਨਹੀਂ, ਕਿਤੇ ਸਕੂਟਰ ਖੜ੍ਹੇ ਕਰਨ ਨੂੰ ਜਗ੍ਹਾ ਨਹੀਂ। ਮੈਂ ਆਹ ਲੈਟਰ ਰਾਹੀਂ ਸਰਕਾਰ ਤੋਂ, ਸਟੇਟ ਦੀ ਤੋਂ ਵੀ ਤੇ ਸੈਂਟਰ ਦੀ ਤੋਂ ਵੀ, ਅਸੀਂ ਲੋਕ ਚੇਤਨਾ ਮੰਚ ਵੱਲੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਦੱਸਿਆ ਜਾਵੇ ਲੋਕਾਂ ਦਾ ਫੁੱਟਪਾਥ ਹੈ ਕਿੱਥੇ, ਲੋਕ ਕਿਹੜੇ ਫੁੱਟਪਾਥ ਤੇ ਚੱਲਣ। ਜਿਹੜੇ ਕਾਨੂੰਨ ਨੇ ਅਧਿਕਾਰ ਦੇ ਦਿੱਤੇ ਨੇ ਸੜਕ ਦੇ ਆਲੇ ਦੁਆਲੇ ਫੁੱਟਪਾਥ, ਉਹ ਸਾਰਾ ਹੀ ਮਿਊਨਿਸਪਲ ਕਮੇਟੀ ਦੇ ਅਧਿਕਾਰੀਆਂ ਨੇ ਤੇ ਪੁਲਿਸ ਵਾਲਿਆਂ ਨੇ ਮਿਲ ਕੇ ਸਾਰਾ ਦੁਕਾਨਦਾਰਾਂ ਤੋਂ ਇਨਕਰੋਚ ਕਰਾਇਆ ਹੋਇਆ ਹੈ, ਜਿਹਦੇ ਬਾਹਰ ਘੱਟੋ ਘੱਟ ਹਰੇਕ ਦੁਕਾਨਦਾਰ ਨੇ 7-7, 8-8 ਫੁੱਟ ਸਮਾਨ ਆਪਣਾ ਲਾਇਆ ਹੋਇਆ ਹੈ। ਕਿਤੇ ਵੀ ਲੋਕ ਆਸਾਨੀ ਦੇ ਨਾਲ ਚੱਲ ਨਹੀਂ ਸਕਦੇ, ਫੁੱਟਪਾਥ ਦਿਖਾਈ ਨਹੀਂ ਦਿੰਦਾ ਹੈ ਕਿੱਥੇ। ਸਾਡੀ ਇਹ ਅਪੀਲ ਹੈ ਤੇ ਸਾਡੀ ਇਹ ਬੇਨਤੀ ਹੈ ਵੀ ਜੇ ਕੁਝ ਸਮੇਂ ਦੇ ਵਿੱਚ, 10-15 ਦਿਨਾਂ ਦੇ ਵਿੱਚ ਕੋਈ ਪ੍ਰਸ਼ਾਸਨ ਨੇ ਇਸ ਤੇ ਕੋਈ ਧਿਆਨ ਨਾ ਦਿੱਤਾ, ਤਾਂ ਅਸੀਂ ਸ਼ਹਿਰ ਦੇ ਵਿੱਚ ਹਰ ਰੋਜ਼ 4 ਵਜੇ ਤੋਂ ਲੈ ਕੇ 7 ਵਜੇ ਤੱਕ ਪ੍ਰੋਟੈਸਟ ਕਰਿਆ ਕਰਾਂਗੇ ਔਰ ਪੁਲਿਸ ਦਾ ਔਰ ਪ੍ਰਸ਼ਾਸਨ ਦਾ ਜਿੰਨਾ ਵੀ ਜਲੂਸ ਕੱਢ ਸਕਾਂਗੇ, ਜਲੂਸ ਕੱਢਾਂਗੇ ਤੇ ਅਸੀਂ ਆਪਣੀ ਜਿਹੜੀ ਹੈ ਮੰਗ ਨੂੰ ਮਨਵਾਉਣ ਤੱਕ ਜਾਰੀ ਰੱਖਾਂਗੇ।
ਦੇਖੋ, ਚਾਹੇ ਲੋਕ ਚੇਤਨਾ ਮੰਚ ਨੇ ਇਲਜ਼ਾਮ ਲਾਏ ਨੇ ਜਾਂ ਕਿਸੇ ਹੋਰ ਦਾ ਵੀ ਕਹਿਣਾ, ਆਮ ਨਾਗਰਿਕ ਦਾ ਵੀ ਕਹਿਣਾ, ਕਿਸੇ ਸਮਰਾਲਾ ਵਾਸੀ ਦਾ ਕਹਿਣਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਅਸੀਂ ਚਲਾਨਿੰਗ ਵੀ ਕਰਦੇ ਹਾਂ, ਲੋਕਾਂ ਨੂੰ ਪਿਆਰ ਨਾਲ ਵੀ ਗੱਲ ਕਹਿੰਦੇ ਹਾਂ, ਪਰ ਲੋਕੀ ਫੇਰ ਵੀ ਆਪਣੀਆਂ ਦੁਕਾਨਾਂ ਬਾਹਰ ਲੈ ਆਉਂਦੇ ਨੇ। ਇਹ ਹੁੰਦਾ ਰੀਸ ਪਰੀਸੀ ਵੀ ਇੱਕ ਦੁਕਾਨਦਾਰ ਨੇ 2 ਫੁੱਟ ਵਧਾਈ, ਅਗਲਾ ਕਹਿੰਦਾ ਮੈਂ 3 ਫੁੱਟ ਬਾਹਰ ਲੈ ਆਵਾਂ, ਅਗਲਾ ਕਹਿੰਦਾ ਮੈਂ 4 ਫੁੱਟ ਬਾਹਰ ਲਾਂ, ਮੇਰੀ ਦੁਕਾਨ ਦਾ ਮਾਲ ਜਿਹੜਾ ਡਿਸਪਲੇ ਹੋ ਕੇ ਲੋਕਾਂ ਨੂੰ ਨਜ਼ਰ ਆਵੇ ਤੇ ਤਾਂ ਕਿ ਮੇਰਾ ਮਾਲ ਵੱਧ ਤੋਂ ਵੱਧ ਵਿਕੇ। ਜਦ ਕਿ ਇਹ ਉਹਨਾਂ ਦਾ ਸੋਚਣਾ ਬੜਾ ਗਲਤ ਹੈਗਾ ਵੇ। ਜੇ ਅਸੀਂ ਸਾਰੇ ਡਿਸਪਲਿਨ ਆਪਣੀ ਦੁਕਾਨ ਦੇ ਅੰਦਰ ਰਵਾਂਗੇ ਤੇ ਮਾਲ ਫਿਰ ਵੀ ਓਨਾ ਹੀ ਵਿਕਣਾ ਵੇ।
ਮਸਲਾ ਤਦਨ ਦਾ ਡਿਸਪਲੇ ਦਾ। ਕੁਛ ਇੱਕ ਜਿਹੜਾ ਮਸਲਾ ਵੇ, ਉਹ ਰੇਹੜੀਆਂ ਦਾ, ਇਲੀਗਲ ਰੇਹੜੀਆਂ ਜਿਹੜੀਆਂ ਦੁਕਾਨਾਂ ਦੇ ਬਾਹਰ ਆ ਕੇ ਲੱਗ ਜਾਂਦੀਆਂ। ਕੁਛ ਇਹ ਵੀ ਸ਼ਿਕਾਇਤਾਂ ਮਿਲੀਆਂ ਸਾਨੂੰ ਵੀ ਉਹ ਦੁਕਾਨਦਾਰ ਰੇਹੜੀਆਂ ਵਾਲਿਆਂ ਕੋਲ ਮਹੀਨੇ ਦੇ ਪੈਸੇ ਵਸੂਲਦੇ ਨੇ। ਉਸ ਤੋਂ ਬਾਅਦ ਜਿਹੜੀ ਨਜਾਇਜ਼ ਪਾਰਕਿੰਗ ਹੋ ਜਾਂਦੀ ਹੈ, ਕੋਈ ਪ੍ਰੋਪਰ ਪਾਰਕਿੰਗ ਨਾ ਹੋਣਾ ਵੀ ਇੱਕ ਬੜਾ ਵੱਡਾ ਕਾਰਨ ਹੈ। ਕੋਈ ਸ਼ਾਪਿੰਗ ਕਰਨ ਆਉਂਦਾ ਹੈ, ਗੱਡੀ ਇਸ ਰੋਡ ਤੇ ਲਾ ਦਿੰਦਾ ਵੇ ਤੇ ਉਹ ਵੀ ਇੱਕ ਜਿਹੜਾ ਨਾ ਟ੍ਰੈਫਿਕ ਨੂੰ ਇਜ਼ਾਫਾ ਕਰਦਾ ਵੇ ਤੇ ਲੋਕਾਂ ਨੂੰ ਲੰਘਣ 'ਚ ਬੜੀ ਮੁਸ਼ਕਲ ਆਉਂਦੀ ਹੈ। ਚੀਜ਼ਾਂ ਧਿਆਨ 'ਚ ਨੇ। ਪਿੱਛੇ ਦੋ ਤਿੰਨ ਵਾਰੀ ਜਿਹੜੀ ਐਸੋਸੀਏਸ਼ਨ ਨਾਲ ਮੀਟਿੰਗ ਵੀ ਹੋਈ ਸੀ, ਡਿਮਾਰਕੇਸ਼ਨ ਵੀ ਕਰ ਦਿੱਤੀ, ਇੱਕ ਲੀਕ ਲਗਾ ਦਿੱਤੀ ਸੀਗੀ ਵੀ ਕੋਈ ਵੀ ਦੁਕਾਨਦਾਰ ਇਸ ਤੋਂ ਵੱਧ ਆਪਣਾ ਸਮਾਨ ਬਾਹਰ ਨਹੀਂ ਰੱਖੇਗਾ। ਤੇ ਸਮੇਂ-ਸਮੇਂ ਤੇ ਕਾਰਵਾਈ ਵੀ ਕਰਦੇ ਆ, ਪਰ ਫਿਰ ਵੀ ਦੁਕਾਨਦਾਰ ਜਿਹੜੇ ਕੁਛ ਢੀਠ ਕਿਸਮ ਦੇ ਹੁੰਦੇ ਨੇ, ਉਹਨਾਂ ਨੇ ਸਾਰਿਆਂ ਨਾਲੋਂ ਪਹਿਲਾਂ ਆਪਣਾ ਸਮਾਨ ਰੱਖਣਾ, ਵੇਖੋ ਵੇਖੀ ਫਿਰ ਉਹਨੂੰ ਜਿਵੇਂ ਆਦਤਾਂ ਵਿਗੜਦੀਆਂ, ਬਾਕੀ ਵੀ ਆ ਜਾਂਦੇ। ਕਰਾਂਗੇ ਕਾਰਵਾਈ, ਜ਼ਰੂਰ ਕਰਾਂਗੇ, ਲੋਕਾਂ ਨੂੰ ਨਿਜਾਤ ਦਿਵਾਵਾਂਗੇ ਇਸ ਟ੍ਰੈਫਿਕ ਤੋਂ। ਵਿਸ਼ਵਾਸ ਦਿਵਾਉਂਦੇ ਆ ਬਤੌਰ ਸਮਰਾਲਾ ਐਡਮਿਨਿਸਟ੍ਰੇਸ਼ਨ ਤੇ ਈਓ ਸਾਹਿਬ ਨਾਲ ਮੀਟਿੰਗ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਕੋਈ ਕਾਰਵਾਈ ਕਰਕੇ ਡੈਫੀਨਿਟਲੀ ਕੋਈ ਸਖਤ ਕਾਰਵਾਈ ਕਰਾਂਗੇ ਤਾਂ ਕਿ ਲੋਕਾਂ ਨੂੰ ਇੱਕ ਮੈਸੇਜ ਜਾਵੇ, ਦੁਕਾਨਦਾਰਾਂ ਨੂੰ ਔਰ ਆਮ ਲੋਕਾਂ ਨੂੰ ਜਿਹੜਾ ਹੈ, ਖਾਸ ਕਰਕੇ ਜਿਹੜੇ ਉਹ ਲੋਕ ਪੈਦਲ ਜਾਂਦੇ ਨੇ। ਮੈਂ ਬਤੌਰ ਐਸਡੀਐਮ ਬੇਨਤੀ ਕਰਦਾ ਵਾਂ, ਅਪੀਲ ਕਰਦਾ ਵਾਂ, ਸਾਨੂੰ ਇਹੋ ਜਿਹਾ ਕੰਮ ਕਰਨ ਲਈ ਮਜਬੂਰ ਨਾ ਕੀਤਾ ਜਾਵੇ, ਅਸੀਂ ਚਲਾਨਿੰਗ ਵਾਲੇ ਪਾਸੇ ਜਾਈਏ। ਅਦਰਵਾਈਜ਼ ਈਓ ਨੂੰ ਭੇਜ ਕੇ ਜਾਂ ਕਿਸੇ ਹੋਰ ਅਥਾਰਟੀ ਨੂੰ ਭੇਜ ਕੇ ਜਾਂ ਟ੍ਰੈਫਿਕ ਪੁਲਿਸ ਨੂੰ ਭੇਜ ਕੇ ਚਲਾਨ ਕਰਾਏ ਜਾ ਸਕਦੇ ਨੇ, ਪਰ ਇਹ ਕੋਈ ਸੋਲੂਸ਼ਨ ਨਹੀਂ ਹੈਗਾ ਪਰਮਾਨੈਂਟ। ਪਰਮਾਨੈਂਟ ਹੱਲ ਉਹੀ ਹੈ ਜਿਹੜਾ ਅਸੀਂ ਆਪ ਸਮਝਦਾਰ ਬਣੀਏ। ਮੈਂ ਬੇਨਤੀ ਕਰਦਾ ਦੁਕਾਨਦਾਰਾਂ ਨੂੰ, ਜਿਹੜੀ ਅਸੀਂ ਇੱਕ ਡਿਮਾਰਕੇਸ਼ਨ ਦਿੱਤੀ ਹੈ, ਉਸ ਤੋਂ ਬਾਅਦ ਨਾ ਆਓ, ਉਹ ਲੀਕ ਦੇ ਅੰਦਰ ਰਵੋ, ਉਹਦੀ ਪਾਲਣਾ ਕਰੋ। ਜੇ ਨਹੀਂ ਪਾਲਣਾ ਕਰਦੇ ਤੇ ਕੱਲ੍ਹ ਤੋਂ ਅਸੀਂ ਇਹਦੀ ਚਲਾਨਿੰਗ ਸ਼ੁਰੂ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।